ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੀ ਸਾਰੀ ਵਰਲਡ ਕੈਂਸਰ ਕੇਅਰ ਦੀ ਟੀਮ, ਮੇਰੇ ਭੈਣ ਭਰਾਵੋ, ਦਿਸ ਵੈਰੀ ਇੰਪੋਰਟੈਂਟ ਸੂਚਨਾ ਤੁਹਾਨੂੰ ਮੈਂ ਦੇ ਰਿਹਾ। ਤੁਸੀਂ ਸਾਨੂੰ ਤਾਂ ਪੁੱਛਦੇ ਰਹਿੰਦੇ ਆ ਵੀ ਸਾਡੇ ਕੈਂਪ ਕਿੱਥੇ ਹੋਣਗੇ, ਕਿੱਥੇ ਹੋਣਗੇ। ਪਲੀਜ਼ ਪੈਨ ਪੇਪਰ ਲੈ ਲਓ ਐਂਡ ਮੈਕਸਿਮਮ ਇਹਨੂੰ ਸ਼ੇਅਰ ਕਰ ਦਿਓ ਤੇ ਮੇਰਾ ਸੁਨੇਹਾ ਲੋਕਾਂ ਤੱਕ ਪਹੁੰਚ ਜੇ, ਠੀਕ ਹੈ। ਕੋਈ ਭੈਣ ਭਰਾ ਇਹ ਤੋਂ ਵਾਂਝਾ ਨਾ ਰਹਿ ਜੇ ਐਂਡ ਉਹ ਇਸ ਦਾ ਫਾਇਦਾ ਲੈ ਸਕਣ, ਠੀਕ ਹੈ। ਐਂਡ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਮੈਕਸਿਮਮ ਸ਼ੇਅਰ ਕਰ ਦਿਓ, ਠੀਕ ਹੈ। ਐਂਡ ਇਹ ਬਿਲਕੁਲ ਸਭ ਕੈਂਪ ਸਾਡੇ ਫ੍ਰੀ ਹੁੰਦੇ ਆ, ਕਿਸੇ ਗਰੀਬ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ, ਠੀਕ ਹੈ। ਐਂਡ ਪਹਿਲਾਂ ਮੈਂ ਅੱਜ ਸਾਡੇ ਕੈਂਪ ਅੰਮ੍ਰਿਤਸਰ ਸਾਹਿਬ ਦੇ ਵਿੱਚ ਚੱਲ ਰਿਹਾ, ਗੁਰੂ ਦੀ ਨਗਰੀ, ਗੁਰੂ ਰਾਮਦਾਸ ਜੀ ਦੇ ਘਰ, ਠੀਕ ਹੈ। ਐਂਡ ਇਹ ਮੈਂ ਬੇਨਤੀ ਕਰਦਾ ਹਾਂ, ਅਜਨਾਲਾ ਰੋਡ ਦੇ ਉੱਤੇ, ਫਤਿਹਗੜ੍ਹ ਚੂੜੀਆਂ ਰੋਡ ਹੈ ਜਿਹੜੀ, ਫਤਿਹਗੜ੍ਹ ਚੂੜੀਆਂ ਰੋਡ ਦੇ ਉੱਪਰ ਠਾਕਰ ਐਨਕਲੇਵ ਦੇ ਵਿੱਚ ਕੈਂਪ ਸਾਡਾ ਅੱਜ ਚੱਲ ਰਿਹਾ। 7 ਤੇ 8 ਫੈਬਰੀ ਅਸੀਂ ਅੰਮ੍ਰਿਤਸਰ ਨੂੰ ਹੀ 2 ਦਿਨ ਹੋਵਾਂਗੇ, ਠੀਕ ਹੈ। ਅਜਨਾਲਾ ਰੋਡ, ਸੌਰੀ, ਫਤਿਹਗੜ੍ਹ ਚੂੜੀਆਂ ਰੋਡ, ਫਤਿਹਗੜ੍ਹ ਚੂੜੀਆਂ ਰੋਡ, ਠੀਕ ਹੈ। ਐਂਡ ਇਹਦੇ ਉੱਤੇ ਠਾਕਰ ਐਨਕਲੇਵ ਹੈ, ਉਹਦੇ ਸਾਡਾ ਕੈਂਪ ਚੱਲ ਰਿਹਾ। ਐਂਡ ਪਲੀਜ਼ ਵੱਧ ਤੋਂ ਵੱਧ ਇਹਦਾ ਫਾਇਦਾ ਲੈਣਾ, ਗੁਰੂ ਦੀ ਨਗਰੀ ਵਿੱਚ ਚੱਲ ਰਿਹਾ ਕੈਂਪ ਅੰਮ੍ਰਿਤਸਰ ਸਾਹਿਬ ਦੇ ਵਿੱਚ, ਐਂਡ ਠੀਕ ਹੈ। ਉਸ ਤੋਂ ਬਾਅਦ ਮੈਂ ਅੰਮ੍ਰਿਤਸਰ, ਸੌਰੀ, ਮੁਕਤਸਰ ਸਾਹਿਬ ਦੇ ਭੈਣ ਭਰਾਵਾਂ ਨਾਲ ਗੱਲਬਾਤ ਕਰਨ ਲੱਗਿਆ। ਐਂਡ ਬਹੁਤ ਕੰਪਲੇਂਟ ਸੀ ਮੁਕਤਸਰ ਦੀ। ਐਂਡ ਆਓ, ਮੁਕਤਸਰ ਜ਼ਿਲ੍ਹੇ ਦੇ ਵਿੱਚ ਹੁਣ ਅਸੀਂ ਚੰਗੀ ਤਰ੍ਹਾਂ ਚੈੱਕਅਪ ਕਰਾਂਗੇ। 11 ਫਰਵਰੀ ਤੋਂ ਸਾਡੇ ਕੈਂਪ ਸਟਾਰਟ ਹੋ ਜਾਣੇ ਆ ਜੀ ਤੇ 20 ਫਰਵਰੀ ਤੱਕ ਅਸੀਂ ਮੁਕਤਸਰ ਸਾਹਿਬ 'ਚ ਹੀ ਰਵਾਂਗੇ ਤੇ ਉਹਨਾਂ 40 ਮੁਕਤਿਆਂ ਨੂੰ, ਭਾਈ ਮਹਾ ਸਿੰਘ, ਮਾਤਾ ਭਾਗੋ ਜੀ, ਉਹਨਾਂ ਨੂੰ ਯਾਦ ਕਰਾਂਗੇ ਤੇ ਨਾਲੇ ਮਨੁੱਖਤਾ ਦੀ ਸੇਵਾ ਕਰਾਂਗੇ। ਲੈ ਲਓ ਪੈਨ ਪੇਪਰ ਤੇ ਮੈਕਸਿਮਮ ਸ਼ੇਅਰ ਕਰ ਦਿਓ, ਕੋਈ ਕੰਪਲੇਂਟ ਨਹੀਂ ਰਹੇਗੀ ਡਿਸਟ੍ਰਿਕਟ ਮੁਕਤਸਰ ਸਾਹਿਬ ਨੂੰ, ਠੀਕ ਹੈ। ਆਪਾਂ ਸਟਾਰਟ ਕਰਦੇ ਹਾਂ ਜੀ 11 ਫਰਵਰੀ ਤੋਂ। ਮਾਡਲ ਟਾਊਨ ਐਨਕਲੇਵ ਹੈ ਜੀ, ਇਹ ਗ੍ਰੀਨ ਵੈਲੀ ਰੋਡ ਪੈਂਦੀ ਹੈ ਮਲੋਟ ਦੇ ਵਿੱਚ, ਠੀਕ ਹੈ। ਪਹਿਲਾ ਕੈਂਪ ਸਾਡਾ 11 ਫਰਵਰੀ ਨੂੰ ਮਲੋਟ ਦੇ ਵਿੱਚ ਹੋਏਗਾ, ਮਾਡਲ ਟਾਊਨ ਐਨਕਲੇਵ, ਠੀਕ ਹੈ। ਦੂਸਰਾ 12 ਫਰਵਰੀ ਨੂੰ ਵੀ ਇੰਡਸਟਰੀਅਲ ਫੋਕਲ ਪੁਆਇੰਟ ਹੈ ਜੀ, ਠੀਕ ਹੈ। ਉਹ ਦਾਨੇਵਾਲ ਰੋਡ ਹੈ ਜੀ ਮਲੋਟ ਦੇ ਵਿੱਚ। 2 ਦਿਨ ਅਸੀਂ ਮਲੋਟ ਨੂੰ ਦਿੱਤੇ ਆ, ਠੀਕ ਹੈ। ਕੋਈ ਕੰਪਲੇਂਟ ਨਹੀਂ ਰਹੇਗੀ ਮਲੋਟ ਵਾਸੀਓ, please check up in time. 13 ਫਰਵਰੀ ਨੂੰ ਅਸੀਂ ਹੋਵਾਂਗੇ ਪਿੰਡ ਖਿੜਕੀਆਂ ਗੁਰਦੁਆਰਾ ਸਾਹਿਬ, ਪਿੰਡ ਖਿੜਕੀਆਂ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੋਵਾਂਗੇ 13 ਫਰਵਰੀ ਨੂੰ, ਠੀਕ ਹੈ ਜੀ। 14 ਫਰਵਰੀ ਨੂੰ ਪਿੰਡ ਭਲਾਈਆਣਾ, ਪਿੰਡ ਭਲਾਈਆਣਾ, ਡਿਸਟ੍ਰਿਕਟ ਮੁਕਤਸਰ ਸਾਹਿਬ ਦੇ ਵਿੱਚ ਹੋਵਾਂਗੇ, ਠੀਕ ਹੈ। 15 ਫਰਵਰੀ ਨੂੰ ਪਿੰਡ ਰੋੜਾਂ ਵਾਲੀ, 15 ਫਰਵਰੀ ਨੂੰ ਪਿੰਡ ਰੋੜਾਂ ਵਾਲੀ, ਠੀਕ ਹੈ। ਐਂਡ ਉਸ ਤੋਂ ਬਾਅਦ ਅਸੀਂ 16 ਫਰਵਰੀ ਨੂੰ ਆ ਜਾਵਾਂਗੇ ਜੀ ਬਾਬਾ ਸ਼੍ਰੀ ਗੰਗਾ ਰਾਮ ਡੇਰਾ ਗਿੱਦੜਬਾਹਾ, ਬਾਬਾ ਸ਼੍ਰੀ ਗੰਗਾ ਰਾਮ ਡੇਰਾ ਗਿੱਦੜਬਾਹਾ, ਠੀਕ ਹੈ। ਐਂਡ 17 ਫਰਵਰੀ ਨੂੰ ਭਾਈ ਮਹਾ ਸਿੰਘ ਦੀਵਾਨ ਹਾਲ ਮੁਕਤਸਰ ਸਾਹਿਬ ਦੇ ਵਿੱਚ ਆਓ, ਉਹਨਾਂ 40 ਮੁਕਤਿਆਂ ਨੂੰ ਸੀਸ ਨਿਵਾਵਾਂਗੇ, ਠੀਕ ਹੈ। ਐਂਡ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲੈਣਾ। 17 ਫਰਵਰੀ ਭਾਈ ਮਹਾ ਸਿੰਘ ਦੀਵਾਨ ਹਾਲ ਹੈ ਮੁਕਤਸਰ ਸਾਹਿਬ ਦੇ ਵਿੱਚ, ਪਲੀਜ਼ ਵੱਧ ਤੋਂ ਵੱਧ ਫਾਇਦਾ ਲਓ ਇਹਦਾ, ਠੀਕ ਹੈ। 18 ਫਰਵਰੀ ਨੂੰ ਪਿੰਡ ਕੋਟ ਭਾਈ ਹੈ ਜੀ, ਗੁਰਦੁਆਰਾ ਗੁਰੂਸਰ। 18 ਫਰਵਰੀ ਨੂੰ ਪਿੰਡ ਕੋਟ ਭਾਈ ਗੁਰਦੁਆਰਾ ਸਾਹਿਬ।
ਗੁਰਦੁਆਰਾ ਗੁਰੂਸਰ ਸਾਹਿਬ ਹੈ, ਠੀਕ ਹੈ ਜੀ। 19 ਫਰਵਰੀ ਨੂੰ ਪਿੰਡ ਫੂਲੇਵਾਲਾ, ਪਿੰਡ ਫੂਲੇਵਾਲਾ, ਇਹ ਡਿਸਟ੍ਰਿਕਟ ਮੁਕਤਸਰ ਸਾਹਿਬ ਦਾ ਪਿੰਡ ਹੈ ਜੀ। 20 ਫਰਵਰੀ ਨੂੰ ਪਿੰਡ ਗਿਲਜੇਵਾਲਾ, ਠੀਕ ਹੈ। 20 ਫਰਵਰੀ ਨੂੰ ਪਿੰਡ ਗਿਲਜੇਵਾਲਾ, ਠੀਕ ਹੈ। 10 ਵਜੇ ਸਾਡੇ ਕੈਂਪ ਸਟਾਰਟ ਹੋ ਜਾਂਦੇ ਆ। ਠੰਡ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ 9:30 ਤੇ ਸਟਾਰਟ ਹੋ ਜਾਣ, ਪਰ ਧੁੰਦ ਤੰਦ ਠੀਕ ਹੋ ਰਹੀ ਹੈ ਤੇ ਸ਼ਾਮ ਦੇ 4 ਵਜੇ ਤੱਕ ਚੱਲਦੇ ਆ, ਪਰ ਅਸੀਂ ਕੋਈ ਮਰੀਜ਼ ਛੱਡ ਕੇ ਨਹੀਂ ਜਾਂਦੇ। ਇਹਨਾਂ ਕੈਂਪਾਂ ਦੇ ਵਿੱਚ ਕੀ ਕੀ ਤੁਸੀਂ ਫਾਇਦਾ ਲੈ ਸਕਦੇ ਹੋ, ਠੀਕ ਹੈ? ਪਹਿਲੀ ਤਾਂ ਕੈਂਸਰ ਅਵੇਅਰਨੈਸ ਦਿੱਤੀ ਜਾਂਦੀ ਹੈ, ਲੀਫਲੈਟ, ਲੈਕਚਰ ਆਉਂਦੇ ਆ ਸਾਡੇ, ਠੀਕ ਹੈ। ਉਸ ਤੋਂ ਬਾਅਦ ਹਰ ਭੈਣ, ਹਰ ਵੀਰ ਦਾ ਬੀਪੀ ਤੇ ਡਾਇਬਟੀਜ਼, ਡਾਇਬਟੀਜ਼ ਵੀ ਬਹੁਤ ਹੈ, ਕੈਂਸਰ ਨਾਲੋਂ ਵੀ ਵੱਧ ਗਈ। ਸ਼ੂਗਰ ਬਹੁਤ ਮਾੜੀ ਚੀਜ਼ ਹੈ, ਛੱਡ ਦਿਓ ਅੱਜ ਤੋਂ। ਬੀਪੀ ਤੇ ਡਾਇਬਟੀਜ਼ ਹਰ ਬੰਦੇ ਦਾ ਚੈੱਕਅਪ ਹੋਏਗਾ ਐਂਡ ਆਨਲਾਈਨ ਰਜਿਸਟਰਡ ਹੋਵੋਗੇ ਸਾਡੇ ਨਾਲ ਤੁਸੀਂ, ਜਿਹੜੇ ਵੀ ਭੈਣ ਭਰਾ ਦਾ ਅਸੀਂ ਬੀਪੀ ਡਾਇਬਟੀਜ਼ ਚੈੱਕਅਪ ਕਰ ਰਹੇ ਹਾਂ। ਉਸ ਤੋਂ ਬਾਅਦ ਕੋਈ ਵੀ ਡਾਕਟਰੀ ਸਲਾਹ, ਕੈਂਸਰ ਪੇਸ਼ੈਂਟ ਆਲਰੇਡੀ ਸਫਰ ਕਰ ਰਿਹਾ ਵਿਚਾਰਾ, ਕੋਈ ਐਡਵਾਈਸ ਲੈਣੀ ਹੋਵੇ, ਉਹ ਵੀ ਸਾਡੀ ਟੀਮ ਬੈਠੀ ਹੋਏਗੀ। ਫਿਰ ਔਰਤਾਂ ਤੇ ਆਉਣਾ, ਮੇਰੀ ਮਾਂ ਭੈਣ ਤੇ, ਛਾਤੀ ਦੇ ਕੈਂਸਰ ਦੀ ਮੈਮੋਗ੍ਰਾਫੀ ਹੋਏਗੀ। ਹਾਂ, ਏਜ ਗਰੁੱਪ 48 ਹੈ, It's not our guidelines, WHO ਦੀਆਂ ਗਾਈਡਲਾਈਨਸ ਹੈ ਵੀ 48 ਸਾਲ ਤੋਂ ਪਹਿਲਾਂ ਉਹ ਮਸ਼ੀਨ ਦੇ ਵਿੱਚ ਦੀ ਮਾਂ ਭੈਣ ਨੂੰ ਨਹੀਂ ਲੰਘਾਉਣਾ, ਠੀਕ ਹੈ। ਪਰੰਤੂ ਉਹਦਾ ਅਲਟਰਨੇਟ ਹੋਰ ਦੱਸਾਂਗੇ ਜੇ ਕਿਸੇ ਭੈਣ ਦੇ ਛਾਤੀ 'ਚ ਗੰਢ ਹੋਏਗੀ। 48 ਸਾਲ ਉਮਰ ਹੈ। ਉਸ ਤੋਂ ਬਾਅਦ ਆ ਜੀ ਬੱਚੇਦਾਨੀ ਦਾ ਕੈਂਸਰ, ਪੈਪ ਸਮੀਅਰ ਟੈਸਟ, ਉਹ ਸਾਡੀ ਲੈਬ ਆਏਗੀ ਜੀ ਉੱਥੇ ਚਲਦੀ ਫਿਰਦੀ, ਉਹਦੇ ਵਿੱਚ ਤੁਸੀਂ ਚੈੱਕਅਪ ਕਰਾ ਸਕਦੇ ਹੋ। ਫਿਰ ਗਦੂਦਾਂ ਦਾ ਕੈਂਸਰ ਜਿਹਨੂੰ ਕਹਿ ਦਿੰਦੇ ਆ, ਉਹਨੂੰ ਪ੍ਰੋਸਟੇਟ ਕੈਂਸਰ ਕਹਿ ਦਿੰਦੇ ਆ ਇੰਗਲਿਸ਼ ਦੇ ਵਿੱਚ, ਤਾਂ PSA test ਹੁੰਦਾ, ਉਹ ਵੀ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਆ ਜਾਏਗਾ ਬਲੱਡ ਕੈਂਸਰ, ਜਿਹੜਾ ਸਭ ਤੋਂ ਖਤਰਨਾਕ ਗਿਣਿਆ ਗਿਆ, ਉਹਦੀ ਸਾਡੀ ਲੈਬ ਦੇ ਵਿੱਚ ਬਲੱਡ ਟੈਸਟ, ਬਲੱਡ ਦੇ ਸਕਦੇ ਹੋ ਜੇ ਕਿਸੇ ਨੂੰ ਕੋਈ ਡਾਊਟ ਹੈ। ਉਸ ਤੋਂ ਬਾਅਦ ਆ ਗਿਆ ਮੂੰਹ ਦਾ ਕੈਂਸਰ ਤੇ ਗਲੇ ਦਾ, ਦੋ ਦੋ ਹਿੱਸਿਆਂ 'ਚ ਵੰਡ ਲੈਂਦੇ ਹਾਂ ਅਸੀਂ, ਠੀਕ ਹੈ। ਉਹ ਵੀ ਸਾਡੀ ਇੱਕ ਬੱਸ ਉੱਥੇ ਪਹੁੰਚੇਗੀ, ਉਹਦੇ ਨਾਲ ਚੈੱਕਅਪ ਕੀਤਾ ਜਾਏਗਾ। ਹੱਡੀਆਂ ਦਾ BMD, ਕਿ ਪਹਿਲਾਂ ਹੀ ਦੱਸ ਦਿਆਂਗੇ ਵੀ ਭਾਈ ਤੇਰੀਆਂ ਹੱਡੀਆਂ ਕਮਜ਼ੋਰ ਆ, ਕੈਲਸ਼ੀਅਮ ਦੀ ਘਾਟ ਹੈ, ਧੁੱਪ ਧੁੱਪ ਲੈ ਤੇ ਆਹ ਆਹ ਚੀਜ਼ਾਂ ਖਾ, ਹਜੇ ਕੈਂਸਰ ਨਹੀਂ ਹੋਇਆ। ਸਾਡੇ ਡਾਕਟਰ ਵਾਰਨਿੰਗ ਦੇਣਗੇ। 1.5 ਮਿੰਟ ਦੇ ਵਿੱਚ ਰਿਪੋਰਟ ਮਿਲੇਗੀ। 1.5 ਮਿੰਟ ਨੋਟ ਕਰ ਲਓ ਕੀ ਕਹਿ ਰਿਹਾ। ਮੂੰਹ ਤੇ ਗਲੇ ਦੀ ਕੈਂਸਰ ਵੀ 1.5 ਤੋਂ 2 ਮਿੰਟ ਦੇ ਵਿੱਚ ਰਿਪੋਰਟ ਦਿੰਦੇ ਆ, ਠੀਕ ਹੈ। ਐਂਡ ਉਸ ਤੋਂ ਬਾਅਦ ਜਨਰਲ ਮੈਡੀਸਨਸ, ਜਿਹਨੂੰ ਅਸੀਂ ਦਵਾਈ ਦਾ ਲੰਗਰ ਬੋਲਦੇ ਹਾਂ। ਗੁਰੂ ਸਾਹਿਬ ਦੀ ਅਰਦਾਸ ਕਰਕੇ ਚੱਲਦੇ ਹਾਂ ਅਸੀਂ ਕਿ ਜਿੱਥੇ ਸਾਡੇ ਰੋਟੀ ਪਾਣੀ ਦੇ ਲੰਗਰ ਗੁਰੂ ਸਾਹਿਬ ਨੇ ਸਾਨੂੰ, ਗੁਰੂ ਨਾਨਕ ਦੇਵ ਜੀ ਦਾ 20 ਰੁਪਏ ਦਾ ਲੰਗਰ ਸਾਰੀ ਦੁਨੀਆ 'ਚ ਚੱਲ ਰਿਹਾ, ਪਰੰਤੂ ਅਸੀਂ ਪੈਰਲਲ ਦਵਾਈ ਵੀ ਲੋੜ ਹੈ, ਕਿਉਂਕਿ ਹਰ ਬੰਦਾ ਜਦੋਂ 50 45 ਸਾਲ ਦਾ ਹੋ ਜਾਂਦਾ, ਇੰਨੀਆਂ ਇੰਨੀਆਂ ਗੋਲੀਆਂ ਖਾਂਦਾ, ਠੀਕ ਖਾਂਦਾ ਨਾ? ਤੇ ਕਦੇ ਲਾਏ ਹੈ ਦਵਾਈ ਦੇ ਲੰਗਰ? ਕਿੱਥੇ ਜਾਊਗਾ ਗਰੀਬ ਬੰਦਾ? ਤੁਸੀਂ ਤਾਂ ਖਾ ਜਾਂਦੇ ਗਰੀਬ ਦੀ ਦਵਾਈ, ਠੀਕ ਹੈ। ਐਂਡ ਕੈਂਸਰ ਮਰੀਜ਼ਾਂ ਨੂੰ ਸਹੀ ਸਲਾਹ। ਕਿਹੜੀ ਸਲਾਹ? ਇੱਕ ਤਾਂ ਮੁੱਖ ਮੰਤਰੀ ਕੈਂਸਰ ਰਾਹਤ ਫੰਡ, 1.5 ਲੱਖ ਰੁਪਇਆ ਆਉਂਦਾ ਹੈ, 1.5 ਲੱਖ ਰੁਪਇਆ ਨਾਟ ਕੈਸ਼, ਉਹਦਾ ਇਲਾਜ ਫ੍ਰੀ ਹੁੰਦਾ ਹੈ। ਇੱਕ ਆਯੁਸ਼ਮਾਨ ਸਕੀਮ ਸੈਂਟਰ ਗਵਰਨਮੈਂਟ ਤੋਂ ਆਉਂਦੀ ਹੈ, ਉਹ 5 ਲੱਖ ਰੁਪਏ ਤੱਕ, ਉਹ ਸਾਡੇ ਡਾਕਟਰ ਗਾਈਡ ਕਰਦੇ ਵੀ ਕਿਹੜੇ ਹਸਪਤਾਲ 'ਚ ਜਾ ਕੇ ਮਿਲਣਾ ਹੈ, ਠੀਕ ਹੈ। ਮੇਰੇ ਭੈਣ ਭਰਾਵੋ, ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲੈ ਲਿਆ ਕਰੋ। ਵਰਲਡ ਕੈਂਸਰ ਪੂਰੀ ਕਮਿਟਡ ਹੈ। ਜਿਹੜੇ ਮੁਕਤਸਰ ਸਾਹਿਬ ਦੇ ਕੈਂਪ ਹੈ, ਇਸ ਅਸੀਂ ਡਿਸਟ੍ਰਿਕਟ ਵਾਈਜ਼ ਲਾ ਰਹੇ ਹਾਂ ਅੱਡ, ਪਰ ਸਾਡੇ ਜਿਹੜੇ ਵੱਖਰੇ ਦੋ ਟੀਮਾਂ ਅੱਡ ਲੱਗੀਆਂ, ਉਹ ਸਾਰੇ ਜ਼ਿਲ੍ਹਿਆਂ 'ਚ ਅਸੀਂ ਵੱਖਰੀਆਂ ਤੁਰੇ ਫਿਰਦੇ ਹਾਂ। ਇਹ ਮੁਕਤਸਰ ਸਾਹਿਬ ਹੋ ਜਾਏਗਾ ਜੀ ਫੈਬਰੀ ਦੇ ਵਿੱਚ। ਮਾਰਚ ਦੇ ਵਿੱਚ ਅਸੀਂ ਸੰਗਰੂਰ ਤੇ ਬਰਨਾਲਾ, ਸੰਗਰੂਰ ਤੇ ਬਰਨਾਲੇ ਵਾਲਿਓ, ਹਜੇ ਬੈਠੇ ਰਹੋ ਆਰਾਮ ਨਾਲ, ਬੁਕਿੰਗ ਸਾਰੀ ਹੋ ਚੁੱਕੀ ਹੈ। ਸੰਗਰੂਰ ਤੇ ਬਰਨਾਲੇ ਦੇ ਵਿੱਚ ਅਸੀਂ ਮਾਰਚ ਦੇ ਵਿੱਚ ਆ ਜਾਵਾਂਗੇ। ਬਠਿੰਡਾ ਦੇ ਵਿੱਚ ਅਸੀਂ April ਦੇ ਵਿੱਚ ਆ ਜਾਵਾਂਗੇ, ਮਾਨਸਾ ਤੇ ਫਾਜ਼ਿਲਕਾ, ਤੇ ਸਾਡਾ ਇੱਕ ਮਿਸ਼ਨ ਕੰਪਲੀਟ ਹੋ ਜਾਏਗਾ। ਵਿਚਾਲੇ ਨਹੀਂ ਛੱਡ ਕੇ ਜਾਵਾਂਗੇ, ਘਬਰਾਓ ਨਾ। ਸਾਡੇ ਕੋਲੇ ਕਿਸੇ ਚੀਜ਼ ਦੀ ਸ਼ਾਰਟੇਜ ਨਹੀਂ, ਸਿਰਫ ਤੁਹਾਡੀ ਸ਼ਾਰਟੇਜ ਹੈ। ਤੁਸੀਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲਿਆ ਕਰੋ। ਕੈਂਸਰ ਦਾ ਇਲਾਜ ਹੈ, ਇਹ ਪਹਿਲੀ ਸਟੇਜ ਤੇ ਫੜ ਲਾਂਗੇ। ਉਸ ਤੋਂ ਬਾਅਦ ਦੋਸਤੋ, ਘਰ ਦੀ ਬਰਬਾਦੀ ਤੇ ਪੈਸੇ ਦੀ ਬਰਬਾਦੀ ਤੇ ਆਪਣੇ ਘਰ ਦਾ ਇੱਕ ਮੈਂਬਰ ਵੀ ਚਲਿਆ ਜਾਣਾ। ਇਹ ਯਾਦ ਰੱਖ ਲਓ। ਮੈਂ ਤਿੰਨ ਚੀਜ਼ਾਂ ਬੋਲਦਾ। ਪ੍ਰੀਵੈਂਸ਼ਨ, ਇਲਾਜ ਨਾਲੋਂ ਪਰਹੇਜ਼ ਚੰਗਾ, ਇਹ ਬਾਪੂ ਜੀ ਕਹਿੰਦੇ ਸੀ ਆਪਣੇ ਬਾਬਾ ਜੀ, ਠੀਕ ਹੈ। ਫਿਰ ਆ ਗਿਆ ਰੋਗ ਦਾ ਟਾਈਮ ਸਿਰ ਪਤਾ ਲੱਗ ਜੇ, ਜਿਹਨੂੰ ਇੰਗਲਿਸ਼ ਦੇ ਵਿੱਚ ਡਿਟੈਕਸ਼ਨ ਕਹਿੰਦੇ ਆ। ਫਿਰ ਆ ਗਈ ਟ੍ਰੀਟਮੈਂਟ। ਟ੍ਰੀਟਮੈਂਟ ਤੀਜੇ ਥਾਂ ਤੇ ਆ, ਹਸਪਤਾਲ ਤੀਜੇ ਥਾਂ ਤੇ ਆ, ਪਰ ਤੁਸੀਂ ਜੰਪ ਕਰਕੇ ਤੀਜੇ ਥਾਂ ਤੇ ਹਸਪਤਾਲ ਨੂੰ ਭੱਜਦੇ ਆ। ਪਹਿਲਾਂ ਨਹੀਂ, ਪਹਿਲਾਂ ਦੋ ਚੀਜ਼ਾਂ ਤੇ ਜ਼ੋਰ ਦੇਣਾ, ਇਲਾਜ ਨਾਲੋਂ ਪਰਹੇਜ਼ ਚੰਗਾ। ਕੀ ਖਾਣ ਪਾਣ ਕੀ ਸੁੱਟ ਰਹੇ ਆ ਇਹਦੇ ਅੰਦਰ, ਠੀਕ ਹੈ ਦੋਸਤੋ, ਧਿਆਨ ਨਾਲ ਖਾਓ। ਸ਼ੂਗਰ ਬਿਲਕੁਲ ਚੱਕ ਕੇ ਘਰੋਂ ਸੁੱਟ ਦਿਓ। ਤੁਹਾਨੂੰ ਬਾਰ-ਬਾਰ ਤੁਹਾਡੀ ਸਿਹਤ ਲਈ ਮਿੰਨਤਾਂ ਕਰ ਕਰ ਕਹਿ ਰਹੇ ਹਾਂ ਕਿ ਕੈਂਸਰ ਸੈੱਲਾਂ ਦੀ ਖੁਰਾਕ ਹੈ ਸ਼ੂਗਰ। ਇੱਕਦਮ ਸਪੀਡ ਨਾਲ ਵੱਧਦੇ ਆ, ਬਸ ਚਲੇ ਗਏ ਬਸ। ਦੋ ਡਾਕਟਰ ਕਹਿੰਦਾ 1.5 ਮਹੀਨਾ, 2 ਮਹੀਨੇ, 4 ਹਫ਼ਤੇ, ਠੀਕ ਹੈ। ਇਹ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਹਰ ਰੋਜ਼ ਐਕਸਰਸਾਈਜ਼ ਕਰਨੀ ਹੈ ਐਂਡ ਤਣਾਅ ਤੋਂ ਬਗੈਰ ਜ਼ਿੰਦਗੀ ਜਿਉਣੀ ਹੈ, ਸਟ੍ਰੈਸ ਫ੍ਰੀ ਜੀਵਨ ਜਿਉਣਾ। Stress is the biggest killer, ਸਭ ਤੋਂ ਭੈੜੀ ਹੈ ਬਿਮਾਰੀ, ਠੀਕ ਹੈ। ਇਹ ਤੋਂ ਬਚੋ, ਹਰ ਰੋਜ਼ ਸੈਰ ਕਰੋ ਐਂਡ ਗੁਰੂ ਸਾਹਿਬ ਦਾ ਮੂਲ ਮੰਤਰ ਹਰ ਰੋਜ਼ ਜਪੋ। ਉਹਦੇ ਨਾਲ ਗੁਰੂ ਸਾਹਿਬ ਸਾਨੂੰ ਇੱਕ ਬਾਣੀ ਦੱਸ ਗਏ ਕਿ ਇਹ ਬਾਣੀ ਵੀ ਇੱਕ ਦਵਾਈ ਹੈ ਸਾਡੇ ਲਈ, ਦਵਾ ਐਂਡ ਦਾਰੂ, ਮੈਡੀਸਨ ਹੈ ਦਵਾਈ ਜਿਹੜੀ ਗੁਰੂ ਸਾਹਿਬ ਦਾ। ਹਰ ਰੋਜ਼ ਮੂਲ ਮੰਤਰ ਕਰਿਆ ਕਰੋ, ਠੀਕ ਹੈ। ਐਂਡ ਸਿੰਪਲ ਜਿਹਾ ਜ਼ਿੰਦਗੀ ਜਿਉਇਆ ਕਰੋ, ਕਿਸੇ ਦੇ ਕੰਮ 'ਚ ਦਖਲ ਨਾ ਦਿਆ ਕਰੋ, ਕੋਈ ਖੱਬੇ ਨਹੀਂ ਸੱਜੇ, ਸਿੱਧਾ ਦੇਖ ਆਪਦੇ ਗੁਰੂ ਸਾਹਿਬ ਵੱਲ ਤੁਰਿਆ ਜਾ, ਠੀਕ ਹੈ। ਦੋਸਤੋ, ਇੰਨੇ ਰੋਗ ਵੱਧ ਚੁੱਕੇ ਆ, ਪਰੰਤੂ ਅਸੀਂ ਖਾਣ ਪਾਣ ਸਾਡਾ ਬਹੁਤ ਗਲਤ ਹੈ। ਜਿਹੜੇ ਮੈਰਿਜ ਪੈਲਸਾਂ 'ਚ ਤੁਸੀਂ ਭਰ ਭਰ ਪਲੇਟਾਂ ਖਾਂਦੇ ਆ, this is ਰੋਗ, this is ਰੋਗ ਹੈ, ਉਹ ਰੋਗ ਹੈ। ਇੱਕ ਦਿਨ ਦੀ ਖਾਤਰ ਪਤਾ ਨਹੀਂ ਕਿਉਂ ਤੁਸੀਂ ਪਲੇਟਾਂ ਭਰ ਭਰ ਕਮਲਿਆਂ ਵਾਂਗੂ ਖਾਈ ਜਾਂਦੇ, ਕੋਈ ਨੱਚੀ ਜਾਂਦਾ ਉੱਥੇ। ਕੀ ਯਾਰ, ਅਸੀਂ ਮਦਾਰੀ ਆ? ਸਾਨੂੰ ਮਦਾਰੀ ਵਾਂਗੂ ਨਚਾ ਰਹੇ ਆ ਲੋਕ। ਸਿੱਖ ਕੌਮ ਹੈ, ਬੜੀ ਬਹਾਦਰ ਕੌਮ ਹੈ, ਦੁਨੀਆ ਦੇ ਵਿੱਚ ਨਾਂ ਉਹਦਾ। ਪੰਜਾਬੀ ਲੋਕ ਜਿੱਥੇ ਝੰਡੇ ਗੱਡ ਲੈਂਦੇ ਆ, ਜਾ ਕੇ ਦੇਖੋ ਥਾਂ ਥਾਂ ਤੇ, ਕਿਹੜੇ ਮੁਲਕ 'ਚ ਮਰਜ਼ੀ ਚੱਲ ਜਾਓ, ਸਾਡੇ ਗੁਰੂ ਸਾਹਿਬ ਵੀ ਉੱਥੇ ਨਾਲ ਹੀ ਗੁਰਦੁਆਰਾ ਸਾਹਿਬ ਬਣਾਉਂਦੇ ਆ ਪਹਿਲਾਂ, ਫਿਰ ਘਰ ਆਪਦਾ ਬਣਾਉਂਦੇ ਆ। ਦੇਖੋ ਕਿੱਡੀ ਸਾਡੀ ਗੁਰੂ ਸਾਹਿਬ ਨੇ ਸਾਡੇ 'ਚ ਐਸੀ ਚੀਜ਼ ਭਰ ਦਿੱਤੀ। ਸਿੱਖ ਕਿਤੇ ਵੀ ਦੁਨੀਆ ਜਾਂਦਾ, ਪਹਿਲਾਂ ਗੁਰੂ ਦਾ ਘਰ ਬਣਾਉਂਦਾ, ਫਿਰ ਆਪਦਾ ਬਣਾਉਂਦਾ, ਠੀਕ ਹੈ। ਥਾਂ ਥਾਂ ਝੰਡੇ ਗੱਡੇ ਆ, ਬਹੁਤ ਉੱਚੇ ਅਹੁਦਿਆਂ ਤੇ ਸਾਡੇ ਬੱਚੇ, ਠੀਕ ਹੈ। ਪਰੰਤੂ ਤੁਸੀਂ ਕੀ ਕਰਨ ਲੱਗੇ ਹੋ ਪੰਜਾਬ ਵਾਲੇ? ਤੁਹਾਡੇ ਕੋਲ ਜ਼ਿਆਦਾ ਪੈਸਾ ਯਾਰ, ਮੁੜ ਆਓ ਮੈਰਿਜ ਪੈਲਸਾਂ ਚੋਂ, ਘਰੇ ਆ ਜਾਓ, ਸਿੰਪਲ ਵਿਆਹ ਕਰੋ, ਸਿੰਪਲ ਮਰਨੇ ਸਾਦੇ ਭੋਗ, ਹਰ ਚੀਜ਼ ਠੀਕ ਹੋ ਜਾਊਗੀ। ਤੁਹਾਡੇ ਆਪਦੇ ਹੱਥ 'ਚ ਹੈ ਨਾ। ਕਿਸੇ ਨੇ ਤਾਂ ਨਹੀਂ ਕਿਹਾ ਮੈਨੂੰ ਵੀ ਤੂੰ 1500 ਬੰਦਾ ਲੈ ਕੇ ਨੱਚ ਟੱਪ।
35-40 ਲੱਖ ਇੱਕ ਦਿਨ ਚ ਲਾਇਆ ਉਹਨੇ। ਬਹੁਤ ਸਿਆਣੇ ਆ, ਬਹੁਤ ਵਧੀਆ ਵੀ, ਬਹੁਤ ਵਧੀਆ, ਬਹੁਤ ਸੋਹਣੀਆਂ ਸਲਾਹਾਂ ਦਿੰਦੇ ਫਿਰ ਸਾਡੇ ਵਰਗਿਆਂ ਨੂੰ। ਨਹੀਂ, ਕੀਪ your ਆਪਦੀਆਂ ਸਲਾਹਾਂ ਆਪਦੇ ਕੋਲ ਹੀ ਰੱਖੋ, ਠੀਕ ਹੈ? ਸਾਨੂੰ ਕੋਈ ਤੁਹਾਡੀ ਸਲਾਹ ਦੀ ਲੋੜ ਨਹੀਂ ਗੀ। ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲਓ। ਆਪਣੇ ਬਜ਼ੁਰਗ ਮਾਂ-ਬਾਪ ਨੂੰ ਤੇ ਆਪਦੀ ਵਾਈਫ ਨੂੰ ਸਾਡੇ ਕੈਂਪਾਂ 'ਚ ਲੈ ਕੇ ਆਓ। ਹਰ ਚੀਜ਼ ਫ੍ਰੀ ਦੇ ਰਹੇ ਆ। ਅੱਠ ਕਿਸਮ ਦਾ ਕੈਂਸਰ ਰੋਡ ਤੇ ਖੜ ਕੇ ਚੈੱਕਅਪ ਹੋ ਰਿਹਾ। This the only organization in the world, ਸੁਣ ਲਓ ਮੈਂ ਕੀ ਕਹਿ ਰਿਹਾ, ਸਾਰੀ ਦੁਨੀਆ ਦੇ ਵਿੱਚ ਇੱਕੋ ਸੰਸਥਾ ਹੈ ਕਿ ਜਿਹੜੀ UNO ਦੀਆਂ ਗਾਈਡਲਾਈਨ ਤੇ WHO ਦੀਆਂ ਗਾਈਡਲਾਈਨ ਤੇ ਚੱਲਦੀ ਹੈ ਤੇ ਅੱਠ ਕਿਸਮ ਦਾ ਕੈਂਸਰ ਸੜਕ ਤੇ ਖੜ ਕੇ ਚੈੱਕਅਪ ਕਰਦੇ ਨੇ। ਤੇ ਦੇਖ ਲਿਓ, ਦਵਾਈ ਦਾ ਲੰਗਰ ਵਰਤਦਾ। ਤੇ ਕਿਸੇ ਗਰੀਬ ਤੋਂ ਕੋਈ 1 ਰੁਪਈਆ ਵੀ ਸਾਡਾ ਡਾਕਟਰ ਲੈ ਜੇ, ਮੇਰੇ ਧਿਆਨ 'ਚ ਲਿਆਇਓ। ਉਸੇ ਵਕਤ ਆ ਰਿਜ਼ਾਈਨ ਜੇਬ 'ਚ ਹੈ, ਉਹਦੇ ਲੈ ਜਿਓ। ਕਿਸੇ ਗਰੀਬ ਤੋਂ 1 ਰੁਪਈਆ ਵੀ ਕੋਈ ਲੈ ਜੇ। ਹਾਂ, ਦਾਨ ਨਾਲ ਚੱਲਦੀ ਹੈ, ਦਾਨ ਪਾ ਸਕਦੇ ਹੋ। Welcome, donation welcome. ਮੈਂ thanks ਕਰਦਾ ਸਾਡੇ ਪਾਰਟਨਰ SBI card, ਜਿਹੜੇ ਸਾਡੇ ਨਾਲ ਮੁਕਤਸਰ ਸਾਹਿਬ ਡਿਸਟ੍ਰਿਕਟ, ਸਾਰੇ ਮਾਲਵੇ ਦੇ ਸਾਰੇ ਜ਼ਿਲ੍ਹੇ ਮੇਰੇ ਨਾਲ ਚੈੱਕਅਪ ਕਰਾ ਰਹੇ ਆ। ਮੈਂ thanks ਕਰਦਾ SBI card ਦੀ ਸਾਰੀ ਟੀਮ ਦਾ ਤੇ ਅਸੀਂ ਮਿਲ ਕੇ ਕੰਮ ਕਰ ਰਹੇ ਹਾਂ, ਠੀਕ ਹੈ? ਐਂਡ ਬਿਲਕੁਲ ਕੈਂਸਰ ਨੂੰ ਨੱਥ ਪਾ ਲਾਂਗੇ ਪੰਜਾਬ ਦੇ ਵਿੱਚ, ਪਰ ਮੈਨੂੰ ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਹੈ। ਟਾਈਮ ਸਿਰ ਚੈੱਕਅਪ ਕਰਾਓ, ਠੀਕ ਹੈ? ਆਪਦੀ ਸਿਹਤ ਲਈ ਟਾਈਮ ਕੱਢਿਆ ਕਰੋ। ਤੁਹਾਡੇ ਕੋਲੇ ਇਹਦੇ ਲਈ 6 ਘੰਟੇ ਆ। ਦੇਖੋ ਮੇਰੇ ਹੱਥ 'ਚ ਫੋਨ, 6 ਘੰਟੇ ਹੈਗੇ ਨਾ, ਫੇਸਬੁੱਕ, YouTube ਤੇ ਲੱਗੇ ਰਹਿੰਦੇ, ਸਿਹਤ ਲਈ ਟਾਈਮ ਹੈ ਨਹੀਂ ਦੋਸਤੋ। ਇਹ ਬਹੁਤ ਵੱਡੀ ਗਲਤੀ ਹੈ, ਇਹ ਗਲਤੀ ਨਾ ਕਰੋ। ਹਰ ਰੋਜ਼ ਸੈਰ ਕਰਨੀ ਹੈ। ਹਾਂ, NRI ਵੀਰ, worldcancercare.co.in। ਕਿਸੇ ਨੇ ਵੀ ਸਾਨੂੰ ਤਿਲ ਫੁੱਲ ਡੋਨੇਟ ਕਰਨਾ ਹੋਵੇ, ਕਰ ਸਕਦੇ ਹੋ, ਪਰ ਸਾਨੂੰ ਕਣਕਾ ਲਿਓ ਤੇ ਨਹੀਂ ਨਾ ਕਰਿਓ। ਦੇ ਦਿਓ ਬਾਬੇ ਬੂਬੇ ਨੂੰ, ਮੈਨੂੰ ਕੋਈ ਚਿੰਤਾ ਨਹੀਂ ਜੀ, ਠੀਕ ਹੈ? ਸਾਨੂੰ ਜੇ ਕਿਸੇ ਨੇ ਦਾਨ ਕਰਨਾ, ਸਾਨੂੰ ਕਹਿਣ, ਟੈਸਟ ਕਰ ਲਿਓ ਪਹਿਲਾਂ ਵੀ ਫਾਇਦਾ ਹੈ ਸੰਸਥਾ ਨੂੰ ਦੇਣ ਦਾ, ਤਾਂ ਕਰਿਓ। ਜਿਹੜਾ 50-50 ਜੇ ਆ, ਆਪਦੇ ਕੋਲੇ ਰੱਖ ਭਾਈ, ਠੀਕ ਹੈ? ਸਾਧ ਸੰਤ ਬਥੇਰੇ ਆ, ਪਾਈ ਚੱਲੋ ਉਹਨਾਂ ਉਧਰ, ਠੀਕ ਹੈ? ਦੋਸਤੋ, ਪਿੰਡ ਪਿੰਡ ਡਿਸਪੈਂਸਰੀ ਖੋਲ੍ਹਣੀ ਪਏਗੀ, ਨਹੀਂ ਮਰ ਜਾਵਾਂਗੇ, ਕਿਉਂਕਿ ਬਲੱਡ ਪ੍ਰੈਸ਼ਰ ਤੇ ਸ਼ੂਗਰ ਇੰਨੀ ਵੱਧ ਚੁੱਕੀ ਹੈ, ਕੈਂਸਰ ਦੇ ਨਾਲੋਂ ਵੀ ਇਹਦਾ ਵਾਧਾ ਹੋ ਚੁੱਕਿਆ ਜ਼ਿਆਦਾ, ਪਰ ਤੁਹਾਨੂੰ ਡਰ ਹੀ ਨਹੀਂ ਲੱਗਦਾ। 10 ਕੱਪ ਡੇਲੀ ਚਾਹ ਦੇ ਪੀਂਦੇ ਆ, 2 ਚਮਚੇ ਖੰਡ ਦੇ ਪਾ ਕੇ, ਤੇ 10 ਦੂਣਾ 20, ਐਡੀ ਕੌਲੀ ਖੰਡ ਦੀ ਭਰ ਜੂ ਸ਼ਾਮ ਤੱਕ। ਫਿਰ ਕਹਿੰਦੇ ਮੇਰਾ ਪੇਟ ਵੱਧ ਗਿਆ। ਦੇਖੋ ਆਪਣੇ ਆਪ ਨੂੰ ਸ਼ੀਸ਼ੇ 'ਚ ਖੜ ਕੇ ਕਿ ਮੇਰਾ ਪੇਟ ਗਾਂਹ ਨੂੰ ਨਿਕਲਿਆ। ਇੱਥੇ ਹੀ ਸਾਰੇ ਚੰਗੇ ਅੰਗ ਹੈ, ਲਿਵਰ, ਕਿਡਨੀਆਂ, ਪੁੱਛੋ ਹੀ ਨਾ ਯਾਰ, ਲੰਗਸ, ਠੀਕ ਹੈ, ਪੈਨਕ੍ਰੀਆਸ, ਉੱਤੇ ਫੈਟ ਚੜ੍ਹ ਗਈ, ਉਹਨੇ ਇਨਸੂਲਿਨ ਬਣਾਉਣੀ ਬੰਦ ਕਰ ਦਿੱਤੀ, ਡਾਇਬਟੀਜ਼ ਆ ਗਈ। ਇਹ ਸਭ ਤੁਹਾਡੇ ਆਪ ਦੀਆਂ ਗਲਤੀਆਂ, ਗੁਰੂ ਸਾਹਿਬ ਨਹੀਂ ਧੱਕਾ ਕਰਦੇ ਸਾਡੇ, ਮਾਨਸ ਦੇਹ ਦੁਰਲੱਭ ਦਿੱਤੀ ਹੈ। ਹਾਂ, worldcancercare.co.in, book a camp, save a life. NRI ਵੀਰੋ, keep in touch with us, ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸਾਡੀ ਟੀਮ ਲੱਗੀ ਹੈ ਜੀ ਮੁਕਤਸਰ, ਅੱਜ ਅੰਮ੍ਰਿਤਸਰ ਸਾਹਿਬ ਦੇ ਵਿੱਚ 7 ਤੇ 8 ਫਰਵਰੀ ਨੂੰ। ਸਾਡੇ ਡਾਕਟਰ ਸਾਹਿਬ ਥੱਲੇ ਲਿਖੀ ਵੀ ਜਾ ਰਹੇ ਆ, ਕੋਈ ਕੁਐਸਚਨ ਹੈ ਤੁਹਾਡਾ ਜਵਾਬ ਦੇਵਾਂਗੇ, ਤੁਹਾਡੇ ਨਾਲ ਹੈ। ਪੰਜਾਬ ਸਰਕਾਰ ਨੂੰ ਓਪਨਲੀ ਕਹਿ ਰਿਹਾ ਸਰ, ਕੈਂਸਰ ਦੀ ਜ਼ਿੰਮੇਵਾਰੀ ਸਾਡੀ ਹੈ ਜਾਗਰਤਾ ਦੀ, ਫਿਕਰ ਨਾ ਕਰੋ। ਸਾਡੇ ਕੋਲੇ ਬਹੁਤ ਸਿਸਟਮ ਹੈ, ਸਾਡੇ ਕੰਮਾਂ 'ਚ ਕੋਈ ਦਖਲ ਨਾ ਦੇਵੇ ਬਸ, ਬਾਕੀ ਸਾਡਾ ਕੰਮ ਹੈ। ਸਾਡੀ ਕੋਈ ਜਾਤ ਨਹੀਂ, ਕੋਈ ਪਾਤ ਨਹੀਂ ਤੇ ਸਾਡੀ ਕੋਈ ਪੋਲੀਟੀਕਲ ਪਾਰਟੀ ਨਹੀਂ। ਹਾਂ, ਅਸੀਂ ਮਿਲਦੇ ਹਾਂ ਹਰ ਇੱਕ ਨੂੰ, ਠੀਕ ਹੈ, ਹਰ ਬੰਦੇ ਨੂੰ ਅਸੀਂ ਮਿਲਦੇ ਹਾਂ। ਹਾਂ, ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰ ਲਾਂਗਾ ਹੱਥ ਜੋੜ ਕੇ, ਐਂਡ ਸਾਡੇ ਹੈਲਥ ਮਿਨਿਸਟਰ ਸਾਹਿਬ ਡਾਕਟਰ ਆ, ਉਹ ਵੀ ਸਮਝਦੇ ਹੋਣਗੇ, ਕਿਉਂਕਿ ਇਹ 1.5 ਲੱਖ ਰੁਪਇਆ ਮੇਰੇ ਹਿਸਾਬ 'ਚ ਹੁਣ ਐਨਫ ਨਹੀਂ, ਆਪਾਂ ਇਹਨੂੰ ਵਧਾਈਏ 25,000 ਜਾਂ 50,000, 2 ਲੱਖ ਕਰੀਏ, ਠੀਕ ਹੈ। ਕਿਉਂਕਿ ਇਹ ਬਾਦਲ ਸਾਹਿਬ ਤੋਂ ਸਟਾਰਟ ਹੋਈ ਸੀ ਸਕੀਮ, ਮੈਂ ਉਹਨਾਂ ਦਾ ਵੀ thanks ਕਰਦਾ, ਅੰਕਲ ਜੀ ਅੱਜ ਕੱਲ੍ਹ ਨਹੀਂ ਦੁਨੀਆ ਦੇ ਵਿੱਚ ਰਹੇ, ਪਰੰਤੂ ਇਹ 1.5 ਲੱਖ ਉਹ ਸਟਾਰਟ ਕਰਕੇ ਗਏ ਸੀ, ਉਸ ਤੋਂ ਬਾਅਦ ਕਿਸੇ ਨੇ ਨਹੀਂ ਵਧਾਇਆ ਇਹਨੂੰ ਅੱਜ ਤੱਕ। ਪਲੀਜ਼ ਆਪਾਂ ਇਹਨੂੰ ਵਧਾਈਏ ਥੋੜ੍ਹਾ ਜਿਹਾ, ਕਿਉਂਕਿ ਕੈਂਸਰ ਪੇਸ਼ੈਂਟ ਦੇ ਨਾ ਬਹੁਤ ਔਖਾ ਹੁੰਦਾ, ਘਰਾਂ 'ਚ ਗਰੀਬੀ ਬਹੁਤ ਹੈ। ਮੈਂ ਵੀ ਇੱਕ ਕਿਸਾਨ ਦਾ ਬੇਟਾ, ਸਾਨੂੰ ਪਤਾ ਸਾਡੇ ਘਰਾਂ ਦੇ ਕੀ ਹਾਲਾਤ ਆ ਪਿੰਡਾਂ ਵਾਲਿਆਂ ਦੇ, ਠੀਕ ਹੈ। ਇਹ ਮੇਰੀ ਬੇਨਤੀ ਭਗਵੰਤ ਮਾਨ ਜੀ ਜ਼ਰੂਰ ਕੈਬਨਿਟ ਦੇ ਵਿੱਚ ਰੱਖੋ, ਜੇ ਪੋਸੀਬਲ ਹੈ ਤਾਂ ਕੋਸ਼ਿਸ਼ ਕਰੋ ਇਹਨੂੰ ਆਪਾਂ ਹੋਰ ਵਧਾਈਏ, ਠੀਕ ਹੈ। ਐਂਡ ਤੁਹਾਡੇ ਨਾਲ ਹੈ, worldcancercare.co.in ਦੇ ਨਾਲ ਜੁੜੇ ਰਿਹਾ ਕਰੋ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। 13,000 ਪਿੰਡ ਆ ਪੰਜਾਬ ਦਾ ਟੋਟਲ, ਲਗਭਗ 11,500 ਚੈੱਕਅਪ ਕਰ ਚੁੱਕੇ ਆ, ਕਈ ਪਿੰਡਾਂ 'ਚ ਦੁਬਾਰਾ ਵੀ ਜਾ ਚੁੱਕੇ ਆ। ਐਂਡ ਨਵੀਆਂ ਬੱਸਾਂ ਸਾਡੀਆਂ ਹੋਰ ਆ ਰਹੀਆਂ ਜੀ, ਦੋ ਬੱਸਾਂ ਆ ਗਈਆਂ, ਪਹੁੰਚ ਗਈਆਂ ਮੇਰੇ ਸੈਂਟਰ 'ਚ। ਮੈਂ ਸਾਡੇ ਜਿਹੜੇ ਜਿੰਨਾ ਵੀ ਭੈਣ ਭਰਾਵਾਂ ਨੇ ਡੋਨਰਸ, ਮੈਂ thanks ਕਰਦਾ, ਅਕਾਲ ਪੁਰਖ ਤੁਹਾਡੇ ਨਾਂ ਜਾਣੀ ਜਾਣ। ਪੰਜ ਬੱਸਾਂ ਅਸੀਂ April ਦੇ ਵਿੱਚ ਤੁਹਾਨੂੰ ਹੋਰ ਦੇ ਦਿਆਂਗੇ, ਠੀਕ ਹੈ। ਕੈਂਸਰ ਦਾ ਲੇਟੈਸਟ ਵੀ ਹੋਰ ਕਿਵੇਂ ਟੈਸਟ ਕਰੀਏ ਲੋਕਾਂ ਨੂੰ, ਵੀ ਪਹਿਲਾਂ ਹੀ ਪਤਾ ਲੱਗ ਜੇ, ਜ਼ਿੰਦਗੀ ਬਚ ਜੇ, ਠੀਕ ਹੈ। ਐਂਡ ਸਾਡੇ ਡਾਕਟਰ ਸਾਹਿਬ ਫੇਰ ਲਿਖੀ ਜਾ ਰਹੇ ਆ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਠਾਕਰ ਐਨਕਲੇਵ ਆ, ਫਤਿਹਗੜ੍ਹ ਚੂੜੀਆਂ ਰੋਡ, ਫਤਿਹਗੜ੍ਹ ਚੂੜੀਆਂ ਰੋਡ ਦੇ ਵਿੱਚ ਕੈਂਪ ਸਾਡਾ ਚੱਲ ਰਿਹਾ 7 ਤੇ 8, 2 ਦਿਨ ਗੁਰੂ ਦੀ ਨਗਰੀ 'ਚ ਹੈ। ਵੱਧ ਤੋਂ ਵੱਧ ਫਾਇਦਾ ਲੈ ਲਿਓ। ਬਾਰ-ਬਾਰ ਚੀਕਾਂ ਮਾਰ-ਮਾਰ, ਮਿੰਨਤਾਂ ਕਰ ਕਰ ਤੁਹਾਨੂੰ ਕਹਿ ਰਹੇ ਹਾਂ, ਘਰਾਂ ਚੋਂ ਨਿਕਲੋ, ਚੈੱਕਅਪ ਇਨ ਟਾਈਮ, ਤਾਂ ਹੀ ਕੈਂਸਰ ਦਾ ਇਲਾਜ ਹੈ ਦੋਸਤੋ। ਵਾਹਿਗੁਰੂ ਤੁਹਾਡੇ ਸਾਰਿਆਂ ਦੀ ਚੰਗੀ ਸਿਹਤ ਰੱਖੇ, ਇਹੀ ਅਰਦਾਸ ਕਰਦੇ ਰਵਾਂਗੇ। ਵਰਲਡ ਕੈਂਸਰ ਦੀ ਸਾਰੀ ਟੀਮ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Thank you.